ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਅੱਚਰਵਾਲ ਵਿਖੇ ਆਪਣਾ ਜਿਹੜਾ ਸਰਦਾਰ ਚਮਕੌਰ ਸਿੰਘ ਦੇ ਕੰਮ ਚੱਲਦਾ ਸੀਗਾ, ਬੜੇ ਦਿਨਾਂ ਬਾਅਦ ਖੱਜਲ ਖੁਆਰੀ ਤੋਂ ਬਾਅਦ ਲੈਂਟਰ ਤੇ ਪਹੁੰਚੇ ਆਂਗੇ ਤੇ ਜਾਲ ਬੰਨਿਆ ਗਿਆ ਗਾ। ਤੇ ਇਹਦੇ ਵਿੱਚ ਇਹ ਆਪਾਂ ਲੌਬੀ ਦੇ ਬੀਮ ਬਹੁਤ ਸਪੋਰਟ ਦਿੱਤੀ ਹੈਗੀ, ਕਿਉਂਕਿ ਲੌਬੀ ਦੀ ਥੋੜ੍ਹੀ ਜਿਹੀ ਲੰਬਾਈ ਜ਼ਿਆਦਾ ਸੀਗੀ। ਸਤਾਰਾਂ ਬਾਈ ਸਤਾਈ ਦੀ ਲੌਬੀ ਸੀਗੀ। ਇਹਦੇ ਵਿੱਚ ਛੇ ਸੂਤੇ ਸਰੀਏ ਪਾਏ ਆ ਆਪਾਂ ਤਕਰੀਬਨ, ਤੇ ਪੌੜੀ ਆਪਾਂ ਪਹਿਲਾਂ ਚਾੜ੍ਹ ਦਿੱਤੀ ਸੀ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸੋਹਣੀ ਪੌੜੀ ਬਣੀ ਹੈਗੀ ਇੱਥੇ। ਤੇ ਆਪਾਂ ਛੇ ਸੂਤਾ, ਪੰਜ ਸੂਤਾ, ਚਾਰ ਸੂਤਾ, ਤਿੰਨ ਸੂਤਾ, ਢਾਈ ਸੂਤੇ ਦੇ ਰਿੰਗ ਬਣਾਏ ਆ ਸਰੀਏ ਦੇ। ਤੇ ਕਰੋ ਮੋਹਰ ਚੈੱਕ, ਜਿਵੇਂ ਠੇਕੇਦਾਰ ਹੋਰ ਦਿਖਾਉਂਦੇ ਹੁੰਦੇ ਆ ਵੀ ਆਹ ਮੋਹਰ ਚੈੱਕ ਕਰ ਲਓ ਲਓ। ਤੇ ਕਾਮਧੇਨੂ ਦਾ ਆਪਾਂ ਸਰੀਆ ਪਾਇਆ ਸਾਰਾ ਤੇ ਪੰਜ ਸੌ ਪੰਜਾਹ ਐਸ ਡੀ। ਤੇ ਕਰੋ ਚੈੱਕ ਆਪਣਾ ਕੰਮ ਕਿਵੇਂ ਲੱਗਦਾ। ਸਮਾਨ ਸਮੇਤ ਕਿਸੇ ਵੀ ਤਰ੍ਹਾਂ ਦਾ ਕੰਮ ਕਰਵਾਉਣ ਲਈ ਮੇਰੇ ਪੇਜ ਤੇ ਮੇਰਾ ਨੰਬਰ ਹੈਗਾ ਹੀ ਆ, ਸੰਪਰਕ ਕਰ ਸਕਦੇ ਹੋ। ਤੇ ਆਪਾਂ ਫਰੰਟ ਤੇ ਇਹਦੇ ਪੋਰਚ ਦੇ ਵਿੱਚ ਇੱਥੇ ਨਾ ਅਠਾਰਾਂ ਚੌੜਾ ਤੇ ਨਕਸ਼ੇ ਵਾਲੇ ਨੇ ਤੇ ਮੰਨ ਲਓ ਵੀ ਫੁੱਟ ਡਾਊਨ ਬੀਮ ਦਿੱਤਾ ਸੀ। ਆਪਾਂ ਇਹਨੂੰ ਚੇਂਜ ਕਰਕੇ ਅਠਾਰਾਂ ਡਾਊਨ ਕਰਤਾ ਤੇ ਨੌਂ ਇੰਚੀ ਭਰਾਈ ਕਰਤੀ ਇਹਦੀ। ਨੌਂ ਬਾਈ ਅਠਾਰਾਂ ਦਾ ਬੀਮ ਬਣਾਇਆ। ਇਹਦੇ ਵਿੱਚ ਛੇ ਸੂਤੇ ਤਕਰੀਬਨ, ਇੱਕ ਪਾਸੇ ਲੰਬਾ ਬੀਮ ਸੀ, ਉਹਦੇ ਵਿੱਚ ਦਸ ਸਰੀਏ ਪਾਏ ਆ ਤੇ ਫਰੰਟ ਤੇ ਆਪਾਂ ਪੰਜ ਸਰੀਏ, ਦਸ ਸਰੀਏ ਪੰਜ ਸੂਤੇ ਪਾਏ ਆ। ਤੇ ਕਰਿਓ ਚੈੱਕ, ਇਹ ਆ ਆਪਣਾ ਠੇਕੇਦਾਰ ਤੇ ਤੁਹਾਡਾ ਆਪਣਾ ਠੇਕੇਦਾਰ। ਕਰਿਓ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ।